ਹਾਂਜੀ, ਦੁਨੀਆ ਬਣਾਉਣ ਵਾਲਾ ਬੜਾ ਬਾਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅੱਜ ਆਪਾਂ ਸੁਕਰਾਤ ਦੇ ਜੀਵਨ ਦੀ ਇੱਕ ਛੋਟੀ ਜਿਹੀ ਘਟਨਾ ਤੁਹਾਡੇ ਨਾਲ ਸਾਂਝੀ ਕਰਨੀ ਆ, ਜਿਹਨੇ ਸੁਕਰਾਤ ਨੂੰ ਵੀ ਇੱਕ ਬਹੁਤ ਵੱਡਾ ਸਬਕ ਦਿੱਤਾ ਸੀ ਉਹਦੀ ਜ਼ਿੰਦਗੀ ਦੇ ਵਿੱਚ। ਸੁਕਰਾਤ ਇੱਕ ਬੜਾ ਵੱਡਾ ਜੋਤਸ਼ੀ ਸੀਗਾ। ਸਾਡੇ ਮੁਲਕ ਦੇ ਵਿੱਚ ਜੋਤਸ਼ ਗਣਿਤ ਨੂੰ ਲੈ ਕੇ, ਹਿਸਾਬ ਕਿਤਾਬ ਨੂੰ ਲੈ ਕੇ ਪਹਿਲਾਂ ਕੀਤਾ ਜਾਂਦਾ ਸੀ। ਜਿਹੜਾ ਗ੍ਰਹਿ ਨਛੱਤਰਾਂ ਨੂੰ ਦੇਖ ਕੇ ਜੋਤਸ਼ ਕਰਨ ਵਾਲਾ ਸਿਲਸਿਲਾ ਇਹ ਯੂਨਾਨ ਤੋਂ ਆਇਆ। ਸੁਕਰਾਤ ਹੋਣੀ ਇਹਨਾਂ ਚੀਜ਼ਾਂ ਦੇ ਬੜੇ ਮਾਹਰ ਸੀਗੇ ਤੇ ਸੁਕਰਾਤ ਦੇ ਕੋਲੇ ਉਹਨਾਂ ਸਮਿਆਂ ਦੇ ਵਿੱਚ ਲਾਈਨਾਂ ਲੱਗੀਆਂ ਹੁੰਦੀਆਂ ਸੀ, ਲੋਕਾਂ ਨੂੰ ਸਮਾਂ ਨਹੀਂ ਮਿਲਦਾ ਸੀ। ਇੱਕ ਰਾਤ ਸੁਕਰਾਤ ਖੇਤਾਂ ਦੇ ਵਿੱਚ ਅਸਮਾਨ ਵੱਲ ਨੂੰ ਉਹਨੇ ਮੂੰਹ ਕੀਤਾ ਹੋਇਆ, ਚੰਨ ਤਾਰਿਆਂ ਨੂੰ, ਗ੍ਰਹਿਾਂ ਨਛੱਤਰਾਂ ਨੂੰ ਦੇਖਦਾ ਤੁਰਿਆ ਜਾਂਦਾ ਤੇ ਆਪਣੀ ਜੋਤਿਸ਼ ਵਿੱਦਿਆ ਦੇ ਅੰਦਾਜ਼ੇ ਲਾਉਂਦਾ, ਹਿਸਾਬ ਕਿਤਾਬ ਕਰਦਾ ਤੁਰਿਆ ਜਾਂਦਾ, ਮੂੰਹ ਤਾਂਹ ਨੂੰ ਚੱਕਿਆ ਹੁੰਦਾ। ਖੇਤ ਦੇ ਵਿੱਚ ਹੋਣ ਕਰਕੇ ਸਾਹਮਣੇ ਇੱਕ ਖੂਹ ਆ ਜਾਂਦਾ। ਰਾਤ ਦਾ ਸਮਾਂ ਹੁੰਦਾ, ਹਨੇਰਾ ਹੁੰਦਾ ਤੇ ਖੂਹ ਦਾ ਪਤਾ ਨਹੀਂ ਲੱਗਦਾ। ਸੁਕਰਾਤ ਉਸ ਖੂਹ ਦੇ ਵਿੱਚ ਡਿੱਗ ਪੈਂਦਾ। ਡਿੱਗ ਕੇ ਸੱਟ ਵੀ ਲੱਗਦੀ ਹੈ ਤੇ ਘਬਰਾ ਵੀ ਜਾਂਦਾ, ਕਿਉਂਕਿ ਰਾਤ ਦਾ ਸਮਾਂ। ਹੁਣ ਉੱਚੀ ਉੱਚੀ ਰੌਲਾ ਪਾਉਂਦਾ ਕਿ ਮੈਨੂੰ ਕੋਈ ਬਚਾਓ, ਮੈਨੂੰ ਕੋਈ ਕੱਢੋ। ਉੱਥੇ ਕੋਲੇ ਹੀ ਇੱਕ ਬਜ਼ੁਰਗ ਬੀਬੀ ਕੰਮ ਕਰਦੀ ਹੁੰਦੀ ਆ। ਉਹ ਕੁਦਰਤੀ ਤੌਰ ਤੇ ਸੁਕਰਾਤ ਦਾ ਰੌਲਾ ਸੁਣ ਲੈਂਦੀ ਆ ਤੇ ਆ ਕੇ ਖੂਹ ਦੇ ਵਿੱਚ ਰੱਸਾ ਸਿੱਟਦੀ ਆ, ਸੁਕਰਾਤ ਨੂੰ ਉਸ ਖੂਹ ਦੇ ਵਿੱਚੋਂ ਬਾਹਰ ਕੱਢ ਲੈਂਦੀ ਆ। ਸੁਕਰਾਤ ਬਾਹਰ ਨਿਕਲਦਾ, ਉਹ ਉਹਨੂੰ ਮਾੜਾ ਮੋਟਾ ਪਾਣੀ ਪੂਣੀ ਪਿਆਉਂਦੀ ਆ ਤੇ ਸੁਕਰਾਤ ਜਦੋਂ ਥੋੜ੍ਹਾ ਜਿਹਾ ਠੀਕ ਹੁੰਦਾ, ਉਹਨੂੰ ਲੱਗਦਾ ਵੀ ਕੁਛ ਸਰੀਰ ਦੇ ਉੱਤੇ ਬਾਹਲੀ ਗਹਿਰੀ ਸੱਟ ਨਹੀਂ ਹੈਗੀ। ਸੁਕਰਾਤ ਉੱਠਦਾ ਤੇ ਉੱਠ ਕੇ ਉਸ ਬਜ਼ੁਰਗ ਮਾਤਾ ਦਾ ਬੜਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਖੂਹ ਦੇ ਵਿੱਚੋਂ ਕੱਢਿਆ ਤੇ ਮੈਨੂੰ ਬਚਾਇਆ। ਸੁਕਰਾਤ ਬਜ਼ੁਰਗ ਮਾਤਾ ਨੂੰ ਪੁੱਛਦਾ, ਕਹਿੰਦਾ, ਤੁਸੀਂ ਮੈਨੂੰ ਪਛਾਣਿਆ? ਉਹ ਕਹਿੰਦੀ ਵੀ ਨਹੀਂ ਭਾਈ, ਮੈਂ ਪਛਾਣਿਆ ਨਹੀਂ। ਤਾਂ ਸੁਕਰਾਤ ਉਹਨੂੰ ਦੱਸਦਾ ਵੀ ਮੈਂ ਸੁਕਰਾਤ ਹਾਂ। ਬੀਬੀ ਕਹਿੰਦੀ, ਚਲੋ ਸੱਟ ਫੇਟ ਤੋਂ ਬਚਾਅ ਰਹਿ ਗਿਆ ਤੁਹਾਡਾ। ਤੇ ਕਹਿੰਦਾ, ਤੁਸੀਂ ਮੈਨੂੰ ਸੱਚੀ ਨਹੀਂ ਪਛਾਣਿਆ? ਮੈਂ ਤੁਹਾਨੂੰ ਦੱਸਿਆ ਮੈਂ ਸੁਕਰਾਤ ਹਾਂ। ਉਹ ਕਹਿੰਦੀ, ਹਾਂ, ਮੈਨੂੰ ਲੱਗ ਗਿਆ ਪਤਾ ਤੁਸੀਂ ਸੁਕਰਾਤ ਹੋ। ਕਹਿੰਦਾ, ਹਾਂ। ਕਹਿੰਦਾ, ਮੈਂ ਬਹੁਤ ਵੱਡਾ ਜੋਤਸ਼ੀ ਹਾਂ ਤੇ ਦੂਰੋਂ ਦੂਰੋਂ ਲੋਕ, ਕਹਿੰਦਾ, ਮੇਰੇ ਕੋਲੇ ਹੱਥ ਦਿਖਾਉਣ ਵਾਸਤੇ, ਆਪਣਾ ਟੇਵਾ ਦਿਖਾਉਣ ਵਾਸਤੇ, ਆਪਣੇ ਗ੍ਰਹਿ ਨਛੱਤਰ ਚੈੱਕ ਕਰਨ ਵਾਸਤੇ ਆਉਂਦੇ ਆ ਤੇ ਲੋਕਾਂ ਦੀ ਲਾਈਨ ਲੱਗੀ ਹੁੰਦੀ ਆ ਤੇ ਮੈਂ ਲੋਕਾਂ ਦਾ ਭਵਿੱਖ ਦੇਖ ਕੇ ਦੱਸਦਾ, ਲੋਕਾਂ ਨੂੰ ਨਫੇ ਦਾ ਦੱਸਦਾ, ਲੋਕਾਂ ਦਾ ਨੁਕਸਾਨ ਹੋਣ ਤੋਂ ਬਚਾਉਣਾ ਤੇ ਲੋਕ ਮੇਰੇ ਕੋਲੋਂ ਟਾਈਮ ਮੰਗਦੇ ਨੇ, ਪਰ ਕਿਉਂਕਿ ਤੁਸੀਂ ਮੇਰੀ ਜਾਨ ਬਚਾਈ, ਤੁਸੀਂ ਮੇਰੀ ਮਦਦ ਕੀਤੀ, ਤਾਂ ਤੁਸੀਂ ਕੱਲ੍ਹ ਨੂੰ ਮੇਰਾ ਇੱਥੇ ਇਕੱਠ ਰੱਖਿਆ ਹੋਇਆ, ਤੁਸੀਂ ਜ਼ਰੂਰ ਆਇਓ ਤੇ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਪਹਿਲ ਦੇ ਆਧਾਰ ਦੇ ਉੱਤੇ ਆਪਣੇ ਕੋਲੇ ਆਉਣ ਦਊਂਗਾ ਤੇ ਤੁਹਾਡਾ ਟੇਵਾ ਦੇਖੂੰਗਾ, ਤੁਹਾਡੇ ਗ੍ਰਹਿ ਨਛੱਤਰ ਦੇਖੂੰ। ਮਾਤਾ ਹੱਸ ਪੈਂਦੀ ਆ। ਮਾਤਾ ਕਹਿੰਦੀ ਵੀ ਭਾਈ, ਹੁਣ ਤਾਂ ਬਜ਼ੁਰਗ ਹੋ ਗਏ, ਹੁਣ ਅਸੀਂ ਕੀ ਆਪਣੇ ਟੇਵੇ ਗ੍ਰਹਿ ਨਛੱਤਰ ਦਿਖਾਉਣੇ ਆ ਤੁਹਾਨੂੰ, ਕੋਈ ਨਾ ਤੁਸੀਂ ਖੁਸ਼ ਰਹੋ, ਆਬਾਦ ਰਹੋ, ਤੁਸੀਂ ਜਾਓ ਆਪਣਾ। ਸੁਕਰਾਤ ਨੂੰ ਥੋੜ੍ਹੀ ਜਿਹੀ ਈਗੋ, ਉਹਦਾ ਹੰਕਾਰ ਜਾਗਦਾ ਵੀ ਮੈਂ ਐਡਾ ਵੱਡਾ ਜੋਤਸ਼ੀ ਹੈ ਨਾ, ਅਤੇ ਮੈਂ ਮਾਤਾ ਨੂੰ ਸਾਹਮਣਿਓਂ ਟਾਈਮ ਦਿੰਦਾ ਵੀ ਮਾਤਾ ਮੇਰਾ ਮੁੱਲ ਹੀ ਨਹੀਂ ਪਾਉਂਦੀ। ਉਹ ਫੇਰ ਕਹਿੰਦਾ ਮਾਤਾ ਮੈਂ ਸੁਕਰਾਤ ਲੋਕਾਂ ਦੇ ਟੇਵੇ ਦੇਖਦਾ, ਮੇਰੇ ਕੋਲੋਂ ਦੂਰੋਂ ਦੂਰੋਂ ਰਾਜੇ ਮਹਾਰਾਜੇ ਚੱਲ ਕੇ ਆਉਂਦੇ ਨੇ ਅਤੇ ਤੁਸੀਂ ਵੀ ਆਇਓ। ਉਹ ਕਹਿੰਦੀ ਮੈਂ ਆ ਕੇ ਭਾਈ ਕੀ ਕਰੂੰ? ਕਹਿੰਦਾ ਮੈਂ ਤੁਹਾਡਾ ਟੇਵਾ ਦੇਖੂੰ, ਮੈਂ ਤੁਹਾਡੇ ਗ੍ਰਹਿ ਨਛੱਤਰ ਦੇਖੂੰ, ਮੈਂ ਤੁਹਾਡਾ ਭਵਿੱਖ ਦੇਖ ਕੇ ਦੱਸੂੰ ਤੁਹਾਨੂੰ ਵੀ ਤੁਹਾਡੇ ਵਾਸਤੇ ਕੀ ਚੰਗਾ ਅਤੇ ਕੀ ਮਾੜਾ। ਉਹ ਮਾਤਾ ਮੂਹਰਿਓਂ ਕਹਿੰਦੀ ਵੇ ਭਾਈ ਜੇ ਤੇਰੇ ਗ੍ਰਹਿ ਨਛੱਤਰ ਜਾਂ ਤੇਰੇ ਟੇਵੇ ਇੰਨੇ ਹੀ ਚੰਗੇ ਹੁੰਦੇ ਤਾਂ ਉਹ ਅੱਜ ਤੈਨੂੰ ਦੱਸ ਨਾ ਦਿੰਦੇ ਵੀ ਤੂੰ ਖੂਹ 'ਚ ਡਿੱਗਣਾ। ਹੁਣ ਜੇ ਮੈਂ ਇੱਥੇ ਨਾ ਹੁੰਦੀ ਤਾਂ ਤੇਰਾ ਕਿਹੜਾ ਟੇਵਾ, ਕਿਹੜਾ ਗ੍ਰਹਿ ਨਛੱਤਰ ਤੈਨੂੰ ਬਚਾ ਲੈਂਦਾ? ਬਚਾਇਆ ਤਾਂ ਤੈਨੂੰ ਖੂਹ 'ਚ ਡਿੱਗੇ ਨੂੰ ਮੈਂ ਆ। ਇੰਨਾ ਗੱਲ ਕਹਿ ਕੇ ਮਾਤਾ ਹੱਸ ਕੇ ਤੁਰ ਪੈਂਦੀ ਆ। ਤੇ ਹੁਣ ਇਹ ਚੀਜ਼ ਸੁਕਰਾਤ ਦੇ ਬੜੀ ਮਨ ਨੂੰ ਲੱਗਦੀ ਆ। ਸੁਕਰਾਤ ਸੋਚਦਾ ਵੀ ਗੱਲ ਤਾਂ ਸੱਚੀ ਆ, ਜੇ ਮਾਤਾ ਨਾ ਹੁੰਦੀ ਤਾਂ ਮੈਨੂੰ ਕਿਹਨੇ ਕੱਢਣਾ ਸੀ ਖੂਹ ਦੇ ਵਿੱਚੋਂ। ਤੇ ਅੱਜ ਉਹ ਇੱਕ ਹੋਰ ਜ਼ਿੰਦਗੀ ਦਾ ਬਹੁਤ ਵੱਡਾ ਸਬਕ ਸਿੱਖਦਾ ਕਿ ਜਿਸ ਗੁਣ ਦੇ ਕਰਕੇ, ਜਿਸ ਕਲਾ ਦੇ ਕਰਕੇ ਉਹਦੇ ਕੋਲੇ ਲੋਕਾਂ ਦਾ ਇਕੱਠ ਲੱਗਦਾ, ਦੂਰੋਂ ਦੂਰੋਂ ਰਾਜੇ ਮਹਾਰਾਜੇ ਆਉਂਦੇ ਨੇ, ਉਹਨੂੰ ਵੱਡੇ ਇਨਾਮ ਮਿਲਦੇ ਆ, ਜਿਹਦੇ ਕਰਕੇ ਲੋਕ ਉਹਦੇ ਕੋਲੋਂ ਮਿੰਨਤਾਂ ਕਰ ਕਰਕੇ ਟਾਈਮ ਲੈਂਦੇ ਆ। ਜ਼ਰੂਰੀ ਨਹੀਂ ਹੈਗਾ ਕਿ ਉਸ ਗੁਣ ਦੀ ਹਰ ਕਿਸੇ ਨੂੰ ਲੋੜ ਹੋਵੇ ਅਤੇ ਜ਼ਰੂਰੀ ਨਹੀਂ ਹੈਗਾ ਕਿ ਜੇ ਉਹਦੇ ਕੋਲੇ ਲੋਕ ਮਿੰਨਤਾਂ ਤਰਲੇ ਕਰਕੇ ਆਉਂਦੇ ਆ ਤਾਂ ਹਰ ਕੋਈ ਉਸ ਗੁਣ ਨੂੰ ਓਨਾ ਹੀ ਉੱਤਮ ਸਮਝਦਾ ਹੋਵੇ। ਕਿਸੇ ਕਿਸੇ ਦੇ ਲਈ ਉਹ ਗੁਣ ਬੇਮਾਇਨੇ ਵੀ ਹੋ ਸਕਦਾ, ਕਿਸੇ ਕਿਸੇ ਦੇ ਲਈ ਇਹ ਚੀਜ਼ਾਂ ਬੇਮਤਲਬ ਵੀ ਹੋ ਸਕਦੀਆਂ ਨੇ। ਉਸ ਦਿਨ ਦੀ ਇੱਕ ਛੋਟੀ ਜਿਹੀ ਘਟਨਾ ਨੇ ਸੁਕਰਾਤ ਦੇ ਅੰਦਰ ਦਾ ਜਿਹੜਾ ਹੰਕਾਰ ਆ ਉਹ ਹਮੇਸ਼ਾ ਦੇ ਲਈ ਖਤਮ ਕਰਤਾ। ਸੋ ਇਸ ਕਰਕੇ ਕਦੇ-ਕਦੇ ਸਾਨੂੰ ਆਪਣੇ ਆਪ 'ਤੇ ਮਾਣ ਜਿਹਾ ਹੋਣ ਲੱਗ ਜਾਂਦਾ, ਕਦੇ-ਕਦੇ ਅਸੀਂ ਸਮਝਣ ਲੱਗ ਜਾਂਦੇ ਹਾਂ ਕਿ ਅਸੀਂ ਬਹੁਤ ਵੱਡੇ ਕੁਛ ਬਣ ਗਏ ਜਾਂ ਆਪਣੇ ਆਪ ਨੂੰ ਰੱਬ ਸਮਝਣ ਲੱਗ ਜਾਂਦੇ ਹਾਂ। ਪਰ ਜ਼ਰੂਰੀ ਨਹੀਂ ਹੈਗਾ ਕਿ ਜਿਹੜੀਆਂ ਚੀਜ਼ਾਂ ਸਾਨੂੰ ਬਹੁਤ ਉੱਤੇ ਲੈ ਕੇ ਗਈਆਂ ਨੇ, ਹਰ ਇਨਸਾਨ ਦੇ ਲਈ ਉਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਹੋਣ ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ। ਹੋ ਸਕਦਾ ਕਿਸੇ ਕਿਸੇ ਦੇ ਲਈ ਉਹ ਚੀਜ਼ਾਂ ਕੋਈ ਮਤਲਬ ਹੀ ਨਾ ਰੱਖਦੀਆਂ ਹੋਣ। ਸੋ ਇਹ ਦੁਨੀਆ, ਇਹਦੇ ਬੜੇ ਰੰਗ ਨੇ। ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਰਹਿਣਾ ਸਿੱਖੋ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਕਲਾ ਵਰਤਦੀ ਆ ਅਤੇ ਚਮਤਕਾਰ ਹੁੰਦੇ ਨੇ। ਜਿਉਂਦੇ ਵਸਦੇ ਰਹੋ। ਧੰਨਵਾਦ।